ਫਰੈਂਡਲੀ ਮਿਊਜ਼ੀਕਲ ਗਰੁੱਪ ਕੰਪਨੀ ਗਾਰਡਨ ਦੀ ਪੂਰੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀ ਲੱਖ ਲੱਖ ਮੁਬਾਰਕਬਾਦ।
ਤੇ ਪ੍ਰਭੂ ਆਪ ਆਨ ਵਸੋ ਮੇਰੀ ਜ਼ੁਬਾਨ ਉੱਤੇ, ਤੁਹਾਡੇ ਹੁਕਮ ਨਾਲ। ਤੇ ਕਿਰਪਾ ਕਰਨਾ ਲਛਮਣ ਜਿਹੇ ਨਾਦਾਨ ਉੱਤੇ। ਜੋ ਬੋਲੇ ਸੋ ਨਿਹਾਲ। ਜੈਕਾਰਾ ਸ਼ੇਰਾਂ ਵਾਲੀ ਦਾ। जो तेरा एतबार करते हैं, वो हश्र तक तेरा होती है। फूल शबनम तराश करते हैं। ਫੁੱਲ ਜਿਹੜੇ ਹੁੰਦੇ ਆ, ਰਾਤ ਦੀ ਛੱਪੇ ਦੀ ਨਾਮ ਦਾ ਇੰਤਜ਼ਾਰ ਕਰਦੇ ਨੇ ਕਿ ਅਸੀਂ ਖੜੀਏ। फूल शबनम तराश करते।
ਮੇਰਾ ਨਾਮ ਸਾਇਆ ਹੈ। ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਮੈਂ ਤੇ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੀ ਹਾਂ ਔਰ ਮੇਰੇ ਫਰੈਂਡਲੀ ਮਿਊਜ਼ੀਕਲ ਗਰੁੱਪ ਔਰ ਪੂਰੇ ਫੈਮਿਲੀ, ਮਿਊਜ਼ੀਕਲ ਫੈਮਿਲੀ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
आवाज़ की दुनिया के दोस्तों, मैं राजू MD as a chief of patron of this Friendly Musical Group का बोल रहा हूँ। तो ਦੀਵਾਲੀ ਦੇ ਪਰਵ ਨੂੰ ਮੇਰੇ ਜਿੰਨੇ ਵੀ ਸੰਗੀਤ ਪ੍ਰੇਮੀ ਹੈ, ਸਾਰਿਆਂ ਵੱਲੋਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੇ ਖੁਸ਼ੀ ਰਹਿਣ, ਖੁਸ਼ ਰਹਿਣ ਔਰ ਸਭ ਸਲਾਮਤ ਰਹਿਣ ਔਰ ਜਿਹੜੀ ਵੀ ਦੁਰਘਟਨਾ ਹੋਈ ਹੈ, ਸਭ ਸਹੀ ਹੋ ਜਾਣ। ਧੰਨਵਾਦ।
ਸਰ, ਮੈਂ ਰਮੇਸ਼ ਸ਼ਰਮਾ ਔਰ ਜਿਵੇਂ ਕਿ ਦੀਵਾਲੀ ਦਾ ਤਿਉਹਾਰ ਲਾਗੇ ਹੈ, ਭਾਵੇਂ ਦੁਨੀਆ ਦੇ ਵਿੱਚ ਦੀਵਾਲੀਆਂ ਮਨਾਈਆਂ ਜਾਂਦੀਆਂ, ਲੇਕਿਨ ਜੋ ਸਾਡੇ ਅੰਮ੍ਰਿਤਸਰ ਦੀ ਦੀਵਾਲੀ ਹੈ ਨਾ, ਇਹ ਇੱਕ ਵਰਲਡ ਫੇਮਸ ਦੀਵਾਲੀ ਹੈ। ਐਵੇਂ ਨਹੀਂ ਕਿਹਾ ਸਿਆਣਿਆਂ ਨੇ ਕਿ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ।
ਵਾਹ, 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 ਵਾਹ ਜੀ ਵਾਹ, ਵਾਹ, ਵਾਹ।
That's all.
ਮੈਂ ਸੰਜੇ ਮਹੇਸ਼ਵਰੀ, ਰਾਜੂ ਫਰੈਂਡਲੀ ਮਿਊਜ਼ੀਕਲ ਗਰੁੱਪ ਦੇ ਵਿੱਚ ਗਾਨਾ ਵਾਂ ਤੇ ਅਸੀਂ ਲੋਕਾਂ ਨੂੰ ਗਾਣ ਦੇ ਨਾਲ ਖੁਸ਼ੀਆਂ ਵੰਡਦੇ ਹਾਂ। ਤੇ ਆਪਣਾ ਜਿਹੜਾ ਦੀਵਾਲੀ ਦੇ ਉੱਤੇ ਜਿਸ ਤਰ੍ਹਾਂ ਜੈ ਸ਼੍ਰੀ ਰਾਮ ਆਪਣਾ ਬੁਰਾਈ ਦਾ ਅੰਤ ਕਰਕੇ ਆਏ ਸੀਗੇ ਤੇ ਸੱਚਾਈ ਦੀ ਜਿੱਤ ਹੋਈ ਸੀ। ਅਸੀਂ ਸਾਰੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਂਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂ, ਮੈਂ ਸੰਜੇ ਮਹੇਸ਼ਵਰੀ, ਮੈਂ ਸੰਜੇ ਮਹੇਸ਼ਵਰੀ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ। ਸਭ ਦੀ ਦੀਵਾਲੀ ਸ਼ੁਭ ਰਵੇ। ਧੰਨਵਾਦ।
ਮੈਂ ਰਾਜਕੁਮਾਰ ਮੰਨੀ, ਫਰੈਂਡਲੀ ਮਿਊਜ਼ੀਕਲ ਗਰੁੱਪ ਦਾ ਇਹ ਜਨਰਲ ਸੈਕਟਰੀ ਬੋਲ ਰਿਹਾ। ਤੇ ਜਿੱਦਾਂ ਕਿ ਦੀਵਾਲੀ ਆ ਰਹੀ ਹੈ ਪਰਸੋਂ, ਤੇ ਇਸ ਦੀਵਾਲੀ ਦੇ ਮੌਕੇ ਤੇ ਜਿੱਦਾਂ ਦੀਵਾਲੀ ਦੀ ਰਾਤ ਜਗਮਗ ਜਗਮਗ ਹੁੰਦੀ ਹੈ, ਇਦਾਂ ਹੀ ਸਾਡੇ ਵੱਲੋਂ ਇਹ ਅਰਦਾਸਾਂ ਹੈ, ਦੁਆਵਾਂ ਹੈ, ਪ੍ਰਾਰਥਨਾ ਹੈ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਕਿ ਸਾਰਾ ਵਿਸ਼ਵ ਐਦਾਂ ਹੀ ਉਹਨਾਂ ਦੀ ਜ਼ਿੰਦਗੀ ਜਗਮਗਾਏ, ਰੋਸ਼ਨੀਆਂ ਕਰੇ, ਕਦੀ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਏ। ਵਾਹਿਗੁਰੂ ਅੱਗੇ, ਰਾਮ ਜੀ ਅੱਗੇ ਇਹੀ ਪ੍ਰਾਰਥਨਾ ਹੈ। ਤੇ ਇੱਕ ਵਾਰ ਤੋਂ ਫਿਰ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ।
Hi, this is Alisha Kapoor. मैं दिवाली की बहुत सारी शुभकामनाएं देना चाहती हूँ फ्रेंडली म्यूजिकल ग्रुप की तरफ से। कंपनी गार्डन में एवरी संडे 8 टू 11 ये प्रोग्राम होता है। सो लोगों के लिए ये एज ए मेडिसिन है संगीत हमारा। सो मैं दिवाली की बहुत सारी शुभकामनाएं देना चाहती हूँ सभी को, आए हुए मेहमानों को, और सभी का स्वागत करना चाहती हूँ। Thank you.
Never stop, I'll get